ਸਤਿ ਸ਼੍ਰੀ ਅਕਾਲ, Randeep Pandher Official ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਰਣਦੀਪ ਪੰਧੇਰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਰੁਜ਼ਗਾਰ ਸਾਰਿਆਂ ਨੂੰ ਚਾਹੀਦਾ ਹੈ, ਪਰ ਇੰਨੇ ਲੋਕਾਂ ਲਈ ਰੁਜ਼ਗਾਰ ਆਵੇ ਕਿੱਥੋਂ? ਤੇ ਖਾਸ ਕਰਕੇ ਜੇ ਅਸੀਂ ਘੱਟ ਪੜ੍ਹੇ ਲਿਖੇ ਹਾਂ ਜਾਂ ਅਨਪੜ੍ਹ ਹਾਂ, ਤਾਂ ਰੁਜ਼ਗਾਰ ਦੇ ਲਈ ਸਮੱਸਿਆਵਾਂ ਹੋਰ ਵੀ ਵੱਧ ਜਾਂਦੀਆਂ, ਕਿਉਂਕਿ ਸਾਨੂੰ ਪਤਾ ਹੈ ਕਿ ਜਿੰਨੀ ਹੀ ਸਿੱਖਿਆ, ਜਿੰਨੀ ਐਜੂਕੇਸ਼ਨ ਘੱਟ ਹੋਏਗੀ, ਉਨੇ ਹੀ ਅਜੋਕੇ ਸਮੇਂ ਦੇ ਵਿੱਚ ਰੁਜ਼ਗਾਰ ਦੇ ਮੌਕੇ ਘੱਟ ਨੇ। ਪਰ ਇਸ ਸਮੇਂ ਦੇ ਦੌਰਾਨ ਵੀ ਕੇਂਦਰ ਸਰਕਾਰ ਦੀ ਇੱਕ ਅਜਿਹੀ ਸੰਸਥਾ ਹੈ ਜਿਹੜੀ ਘਰੇਲੂ ਸੁਆਣੀਆਂ ਦੇ ਲਈ, ਘੱਟ ਪੜ੍ਹਿਆਂ ਲਿਖਿਆਂ ਲਈ, ਅਨਪੜ੍ਹ ਦੇ ਲਈ, ਜਿਹੜੇ ਬਿਲਕੁਲ ਵੀ ਨਹੀਂ ਪੜ੍ਹੇ ਲਿਖੇ ਹੋਏ ਉਹਨਾਂ ਦੇ ਲਈ ਤੇ ਕਿਸੇ ਵੀ ਉਮਰ ਵਰਗ ਦੇ ਲਈ ਘਰ ਬੈਠੇ ਹੀ ਰੁਜ਼ਗਾਰ ਮੁਹੱਈਆ ਕਰਵਾ ਰਹੀ ਹੈ। ਇਸ ਸੰਸਥਾ ਦਾ ਨਾਮ ਹੈ ਕ੍ਰਿਸ਼ੀ ਵਿਗਿਆਨ ਕੇਂਦਰ। ਮੈਂ ਪਿਛਲੇ ਵੀ ਕਈ ਪ੍ਰੋਗਰਾਮਾਂ ਦੇ ਵਿੱਚ ਇਸ ਸੰਸਥਾ ਦੇ ਬਾਰੇ 'ਚ ਜ਼ਿਕਰ ਕਰ ਚੁੱਕੀ ਹਾਂ ਕਿ ਕਿੰਜ ਇਹ ਸੰਸਥਾ ਤੁਹਾਨੂੰ ਘਰ ਬੈਠੇ ਹੀ ਰੁਜ਼ਗਾਰ ਦੇ ਮੌਕੇ ਦਿੰਦੀ ਹੈ। ਤੁਸੀਂ ਇੱਥੋਂ ਟ੍ਰੇਨਿੰਗ ਲੈ ਕੇ ਕਿੰਜ ਆਪਣਾ ਕੰਮ ਸ਼ੁਰੂ ਕਰ ਸਕਦੇ ਹੋ, ਉਸ ਕੰਮ ਨੂੰ ਸ਼ੁਰੂ ਕਰਨ ਲਈ ਤੁਹਾਨੂੰ ਫਾਈਨੈਂਸ਼ੀਅਲ ਜਿਹੜੀ ਹੈਲਪ ਹੈਗੀ ਹੈ, ਉਹ ਹੈਲਪ ਕਿੱਥੋਂ ਮਿਲੇਗੀ, ਤੁਸੀਂ ਉਹ ਪੈਸਾ ਕਿੰਜ ਲੈਣਾ ਹੈ, ਇੱਥੋਂ ਲੈ ਕੇ ਤੁਸੀਂ ਆਪਣਾ ਜਦੋਂ ਪ੍ਰੋਡਕਟ ਬਣਾਉਣਾ ਸਿੱਖ ਲਿਆ, ਉਹਨੂੰ ਬਣਾ ਕੇ ਤੁਸੀਂ ਸੇਲ ਕਿੱਥੇ ਕਰਨਾ ਹੈ, ਉਹਨਾਂ ਕੰਪਨੀਆਂ ਦੇ ਨਾਲ ਤੁਹਾਡਾ ਟਾਈ ਅਪ ਵੀ ਜਿਹੜਾ ਹੈਗਾ ਕ੍ਰਿਸ਼ੀ ਵਿਗਿਆਨ ਕੇਂਦਰ ਵੱਲੋਂ ਕਰਵਾਇਆ ਜਾਂਦਾ ਹੈ। ਬਿਲਕੁਲ ਹੀ ਪੂਰਨ ਤੌਰ ਤੇ ਸਰਕਾਰੀ ਕੰਮ ਹੈ, ਕੋਈ ਵੀ ਇਹਦੇ 'ਚ 0% ਰਿਸਕ ਹੈ, ਕੋਈ ਵੀ ਖਤਰੇ ਵਾਲਾ ਕੰਮ ਨਹੀਂ ਹੈ, ਕੋਈ ਫਰਾਡ ਨਹੀਂ ਹੈ, ਕੋਈ ਜਾਲਸਾਜ਼ੀ ਨਹੀਂ ਹੈ। ਮੈਂ ਪਿਛਲੀ ਇੱਕ ਗੱਲਬਾਤ ਦੇ ਵਿੱਚ ਕਿਹਾ ਸੀ ਕਿ ਪਟਿਆਲਾ ਨੇੜਲੇ ਇੱਕ ਪਿੰਡ ਦੇ ਸੁਆਣੀ ਨੇ ਸਾਡੇ ਭੈਣ ਭਿੰਦਰ ਕੌਰ, ਜਿਨ੍ਹਾਂ ਦੀ ਉਮਰ ਇਸ ਵੇਲੇ 50ਵਿਆਂ ਦੇ ਵਿੱਚ ਹੈ, ਤੇ ਉਹਨਾਂ ਨੇ ਦੱਸਿਆ ਸੀ ਇੱਕ ਗੱਲਬਾਤ ਦੇ ਦੌਰਾਨ ਮੈਨੂੰ ਕਿ ਉਹਨਾਂ ਨੇ ਕ੍ਰਿਸ਼ੀ ਵਿਗਿਆਨ ਕੇਂਦਰ ਰੌਣੀ ਤੋਂ ਸਿਖਲਾਈ ਲਈ ਤੇ ਉਸ ਤੋਂ ਬਾਅਦ ਉਹ ਹਰ ਮਹੀਨੇ ਘਰ ਬੈਠੇ ਹੀ 10 ਤੋਂ 15 ਹਜ਼ਾਰ ਦਾ ਸਾਬਣ ਜਿਹੜਾ ਹੈ ਉਹਨੂੰ ਬਣਾ ਕੇ ਵੇਚ ਦਿੰਦੇ ਨੇ ਤੇ ਉਹਨਾਂ ਕੋਲ ਆਪਣੀ ਆਮਦਨੀ ਹੋਣੀ ਸ਼ੁਰੂ ਹੋ ਗਈ। ਇਹ ਕਹਾਣੀ ਸਿਰਫ ਇਕੱਲੇ ਭਿੰਦਰ ਕੌਰ ਹੋਰਾਂ ਦੀ ਨਹੀਂ ਹੈ, ਤੁਸੀਂ ਵੀ ਇਹ ਕੰਮ ਕਰ ਸਕਦੇ ਹੋ, ਤੁਹਾਡੇ ਕੋਲ ਵੀ ਆਪਣੀ ਆਮਦਨੀ ਹੋ ਸਕਦੀ ਹੈ। ਇਹਦੇ ਲਈ ਕਈ ਵਾਰ ਸਾਨੂੰ ਲੱਗਦਾ ਹੁੰਦਾ ਕਿ ਸਾਨੂੰ ਪੈਸਾ ਬਹੁਤ ਚਾਹੀਦਾ ਹੈ, ਨਹੀਂ, ਸਾਨੂੰ ਉਹ ਰਸਤਾ ਨਹੀਂ ਪਤਾ ਹੁੰਦਾ ਕਿ ਅਸੀਂ ਉਸ ਰਸਤੇ ਤੱਕ ਜਾਣਾ ਕਿਵੇਂ ਹੈ, ਸਾਨੂੰ ਉਹ ਮੌਕੇ ਮਿਲਣਗੇ ਕਿਵੇਂ। ਤਾਂ ਅੱਜ ਦੇ ਉਸ ਪ੍ਰੋਗਰਾਮ ਦੇ ਵਿੱਚ ਮੈਂ ਤੁਹਾਡੇ ਲਈ ਇੱਕ ਇਸ ਤਰ੍ਹਾਂ ਦਾ ਹੀ ਮੌਕਾ ਲੈ ਕੇ ਆਈ ਹਾਂ। ਸਭ ਤੋਂ ਪਹਿਲੀ ਗੱਲ ਤਾਂ ਇਹ ਕਿ ਜੇਕਰ ਤੁਸੀਂ ਨਹੀਂ ਜਾਣਦੇ ਕਿ ਤੁਹਾਡਾ ਨੇੜਲਾ ਕ੍ਰਿਸ਼ੀ ਵਿਗਿਆਨ ਕੇਂਦਰ ਕਿੱਥੇ ਹੈ, ਤਾਂ ਤੁਸੀਂ ਗੂਗਲ ਤੇ ਜਾ ਕੇ ਆਪਣੇ ਜ਼ਿਲ੍ਹੇ ਦਾ ਨਾਮ ਪਾ ਕੇ ਉੱਥੇ ਨੇੜਲਾ ਕ੍ਰਿਸ਼ੀ ਵਿਗਿਆਨ ਕੇਂਦਰ ਸਰਚ ਕਰਨਾ ਹੈ। ਤੁਹਾਡੇ ਕੋਲ ਤੁਹਾਡੇ ਜ਼ਿਲ੍ਹੇ ਦੇ ਕ੍ਰਿਸ਼ੀ ਵਿਗਿਆਨ ਕੇਂਦਰ ਦੀ ਲੋਕੇਸ਼ਨ ਆ ਜਾਏਗੀ, ਕਿਉਂਕਿ ਇਹ ਕੇਂਦਰ ਸਰਕਾਰ ਦੀ ਸੰਸਥਾ ਹੈ, ਤਾਂ ਹਰ ਜ਼ਿਲ੍ਹੇ ਦੇ ਵਿੱਚ ਇੱਕ ਹੀ ਕ੍ਰਿਸ਼ੀ ਵਿਗਿਆਨ ਕੇਂਦਰ ਜਿਹੜਾ ਹੈ ਹੁੰਦਾ ਹੈ। ਉਂਝ ਜੇ ਮੈਂ ਕ੍ਰਿਸ਼ੀ ਵਿਗਿਆਨ ਕੇਂਦਰ ਦੀ ਗੱਲ ਕਰਾਂ ਤਾਂ ਇਹ ਕਿਸਾਨ ਵੀਰਾਂ ਤੇ ਕਿਸਾਨ ਭੈਣਾਂ ਦੀ ਮਦਦ ਦੇ ਲਈ ਇਹ ਕੇਂਦਰ ਬਣਾਏ ਗਏ ਸੀ, ਪਰ ਸਿਰਫ ਤੇ ਸਿਰਫ ਇੱਥੇ ਕਿਸਾਨਾਂ ਦੇ ਨਾਲ ਜੁੜੇ ਹੋਏ ਮਸਲਿਆਂ ਬਾਰੇ ਹੀ ਗੱਲਬਾਤ ਨਹੀਂ ਹੁੰਦੀ। ਔਰਤਾਂ ਨੂੰ ਰੁਜ਼ਗਾਰ ਦੇ ਲਈ ਹਰ ਸੰਭਵ ਸਹਾਇਤਾ ਦੇਣਾ, ਔਰਤਾਂ ਜਾਂ ਮਰਦਾਂ ਦੋਵਾਂ ਨੂੰ, ਤੇ ਉਹਨਾਂ ਦੀ ਮਦਦ ਕਰਨਾ, ਛੋਟੇ ਉਦਯੋਗਾਂ ਨੂੰ ਅੱਗੇ ਵਿਕਸਿਤ ਕਰਨਾ, ਇਹ ਵੀ ਜਿਹੜਾ ਹੈ ਕ੍ਰਿਸ਼ੀ ਵਿਗਿਆਨ ਕੇਂਦਰ ਮੋਹਰੀ ਭੂਮਿਕਾ ਦੇ ਵਿੱਚ ਨਿਭਾ ਰਿਹਾ ਹੈ। ਅਚਾਰ, ਚਟਣੀਆਂ, ਮੁਰੱਬੇ ਦੀਆਂ ਟ੍ਰੇਨਿੰਗਸ ਤੋਂ ਲੈ ਕੇ ਤੁਹਾਨੂੰ ਬੁਣਤੀਆਂ ਤੱਕ, ਤੁਹਾਡੀਆਂ ਕੋਟੀਆਂ ਸਵੈਟਰਾਂ ਤੱਕ ਦੀਆਂ ਐਗਜ਼ੀਬਿਸ਼ਨਸ ਜਿਹੜੀਆਂ ਨੇ, ਉਹ ਕ੍ਰਿਸ਼ੀ ਵਿਗਿਆਨ ਕੇਂਦਰ ਦੀ ਮਦਦ ਦੇ ਨਾਲ ਲੱਗਦੀਆਂ ਨੇ। ਕੱਪੜਾ ਖਰੀਦਣ ਤੋਂ ਲੈ ਕੇ ਕੱਪੜਾ ਵੇਚਣ ਤੱਕ ਦਾ, ਬਾਗ ਫੁਲਕਾਰੀਆਂ ਬਣਾਉਣ ਤੋਂ ਲੈ ਕੇ ਵੇਚਣ ਤੱਕ ਦੇ, ਤੁਸੀਂ ਮਤਲਬ ਕੰਮ ਕਿੱਥੇ ਕਰਨਾ ਹੈ, ਪ੍ਰੋਡਕਟ ਨੂੰ ਤਿਆਰ ਕਿਵੇਂ ਕਰਨਾ ਹੈ ਤੇ ਉਹਨੂੰ ਤਿਆਰ ਕਰਨ ਤੋਂ ਬਾਅਦ ਵੇਚਣਾ ਕਿੱਥੇ ਹੈ, ਇਹ ਵੀ ਸਾਰੀ ਜ਼ਿੰਮੇਵਾਰੀ ਜਿਹੜੀ ਹੈ ਕ੍ਰਿਸ਼ੀ ਵਿਗਿਆਨ ਕੇਂਦਰ ਲੈਂਦੇ ਨੇ। ਤਾਂ ਤੁਸੀਂ ਇੱਥੋਂ ਟ੍ਰੇਨਿੰਗ ਲੈ ਕੇ ਇੰਨਾ ਮੈਂ ਦਾਅਵੇ ਨਾਲ ਕਹਿ ਸਕਦੀ ਹਾਂ ਕਿ ਬਿਲਕੁਲ ਸਰਕਾਰੀ ਕੰਮ ਹੈ, ਕੋਈ ਫਰਾਡ ਨਹੀਂ ਹੈ, ਰਿਸਕ ਕੋਈ ਨਹੀਂ ਹੈ। ਕ੍ਰਿਸ਼ੀ ਵਿਗਿਆਨ ਕੇਂਦਰਾਂ ਤੋਂ ਟ੍ਰੇਨਿੰਗ ਲੈ ਕੇ ਤੁਸੀਂ ਕੋਈ ਵੀ ਜਣਾ, ਚਾਹੇ ਤੁਸੀਂ ਘੱਟ ਪੜ੍ਹੇ ਲਿਖੇ ਹੋ, ਪੜ੍ਹੇ ਲਿਖੇ ਹੋ, ਅਨਪੜ੍ਹ ਹੋ, ਆਪਣਾ ਰੁਜ਼ਗਾਰ ਤੁਸੀਂ ਸ਼ੁਰੂ ਕਰ ਸਕਦੇ ਹੋ ਘੱਟ ਤੋਂ ਘੱਟ ਪੈਸਿਆਂ ਦੇ ਵਿੱਚ। ਬਿਲਕੁਲ 0% ਇਨਵੈਸਟਮੈਂਟ ਵਰਗਾ ਹੀ ਜਿਹੜਾ ਇਹਨਾਂ ਦਾ ਕੰਮ ਹੈਗਾ ਉਹ ਹੁੰਦਾ ਹੈ। ਘੱਟ ਤੋਂ ਘੱਟ ਪੈਸਿਆਂ ਦੇ ਵਿੱਚ ਤੁਸੀਂ ਇਹਨਾਂ ਕੰਮਾਂ ਨੂੰ ਸ਼ੁਰੂ ਕਰ ਸਕਦੇ ਹੋ। ਇੱਕ ਪਿਛਲੀ ਵੀਡੀਓ ਦੇ ਵਿੱਚ ਮੈਨੂੰ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆਏ ਸੀ ਕਿ ਅਸੀਂ ਕੰਮ ਸ਼ੁਰੂ ਕਰਨਾ ਚਾਹੁੰਦੇ ਹਾਂ ਪਰ ਸਾਨੂੰ ਸਿਖਲਾਈ ਨਹੀਂ ਮਿਲ ਰਹੀ, ਅਸੀਂ ਇਹਦੇ ਬਾਰੇ ਸਿਖਲਾਈ ਕਿੱਥੋਂ ਲਈਏ? ਤਾਂ ਕ੍ਰਿਸ਼ੀ ਵਿਗਿਆਨ ਕੇਂਦਰ ਪਟਿਆਲਾ ਦੇ ਵਿੱਚ ਰੌਣੀ, ਜਿਹੜਾ ਕ੍ਰਿਸ਼ੀ ਵਿਗਿਆਨ ਕੇਂਦਰ ਪਟਿਆਲਾ ਜ਼ਿਲ੍ਹੇ ਦਾ ਜਿਹੜਾ ਕ੍ਰਿਸ਼ੀ ਵਿਗਿਆਨ ਕੇਂਦਰ ਹੈ, ਉਹ ਰੌਣੀ ਦੇ ਵਿੱਚ ਹੈ। ਕ੍ਰਿਸ਼ੀ ਵਿਗਿਆਨ ਕੇਂਦਰ ਰੌਣੀ ਜਿਹੜਾ ਪਟਿਆਲਾ ਨਾਭਾ ਰੋਡ ਦੇ ਉੱਤੇ ਸਥਿਤ ਹੈ, ਉੱਥੇ 27 ਨਵੰਬਰ ਤੋਂ 3 ਦਸੰਬਰ ਤੱਕ ਇੱਕ ਵਰਕਸ਼ਾਪ ਲੱਗ ਰਹੀ ਹੈ, ਜਿਹਦੇ 'ਚ ਕਿਸਾਨ ਵੀਰਾਂ, ਕਿਸਾਨ ਭੈਣਾਂ, ਘਰੇਲੂ ਸੁਆਣੀਆਂ ਤੇ ਸਾਰੀਆਂ ਔਰਤਾਂ ਵੀਰ ਜਿਹੜੇ ਵੀ ਚਾਹਣ ਉੱਥੋਂ ਟ੍ਰੇਨਿੰਗ ਲੈ ਸਕਦੇ ਆ। ਸਾਬਣ ਤੇ ਸਰਫ ਬਣਾਉਣ ਦੀ ਸਿਖਲਾਈ ਦੇਣ ਲਈ 5 ਦਿਨਾਂ ਦੀ ਵਰਕਸ਼ਾਪ ਜਿਹੜੀ ਹੈ ਉਹ ਕ੍ਰਿਸ਼ੀ ਵਿਗਿਆਨ ਕੇਂਦਰ ਰੌਣੀ ਦੇ ਵਿੱਚ ਲੱਗ ਰਹੀ ਹੈ। ਡਾਕਟਰ ਗੁਰਉਪਦੇਸ਼ ਕੌਰ ਇਸ ਵੇਲੇ ਕ੍ਰਿਸ਼ੀ ਵਿਗਿਆਨ ਕੇਂਦਰ ਰੌਣੀ ਦੇ ਵਿੱਚ ਡਾਇਰੈਕਟਰ ਦੇ ਤੌਰ ਤੇ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਉਹਨਾਂ ਦੇ ਜਿਹੜੇ ਹੈ ਇਹ ਬਹੁਤ ਵੱਡਾ ਉਪਰਾਲਾ ਹੈ ਉਸ ਕੇਂਦਰ ਦਾ ਕਿ 5 ਦਿਨਾਂ ਦੀ ਜਿਹੜੀ ਟ੍ਰੇਨਿੰਗ ਹੈ ਉਹ ਉੱਥੇ ਲੱਗ ਰਹੀ ਹੈ। ਇਸ 5 ਦਿਨਾਂ ਦੀ ਵਰਕਸ਼ਾਪ ਦੇ ਅੰਦਰ ਤੁਹਾਨੂੰ ਸਾਬਣ ਸਰਫ ਕਿੰਜ ਘਰ ਵਿੱਚ ਹੀ ਤੁਸੀਂ ਤਿਆਰ ਕਰਨਾ ਹੈ ਤੇ ਫਿਰ ਉਹਨੂੰ ਕਿੱਥੇ, ਕਿਵੇਂ, ਕਿੰਜ ਵੇਚਣਾ ਹੈ, ਇਹਦੇ ਬਾਰੇ ਸਾਰੀ ਜਾਣਕਾਰੀ ਤੁਹਾਨੂੰ ਇਸ 5 ਦਿਨਾਂ ਦੀ ਟ੍ਰੇਨਿੰਗ ਦੇ ਵਿੱਚ ਦਿੱਤੀ ਜਾਏਗੀ। ਤੇ ਜੇਕਰ ਮੈਂ ਇਸ ਟ੍ਰੇਨਿੰਗ ਦੀ ਫੀਸ ਦੀ ਗੱਲ ਕਰਾਂ, ਕਿਉਂਕਿ ਪੂਰਾ ਪ੍ਰੋਸੈਸ ਪਤਾ ਹੋਣਾ ਚਾਹੀਦਾ ਹੈ, ਇਸ ਟ੍ਰੇਨਿੰਗ ਦੀ ਜਿਹੜੀ ਫੀਸ ਹੈ ਉਹ ਬਿਲਕੁਲ ਜ਼ੀਰੋ ਵਰਗੀ ਹੀ ਹੈ। ਜ਼ੀਰੋ ਵਰਗੀ ਤੋਂ ਭਾਵ ਹੈ ਕਿ ਔਰਤਾਂ ਦੇ ਲਈ 5 ਦਿਨ ਦੀ ਟ੍ਰੇਨਿੰਗ ਦੀ ਫੀਸ 50 ਰੁਪਏ ਹੈ। 10 ਰੁਪਏ ਰੋਜ਼ਾਨਾ ਦੀ ਤੁਹਾਡੀ ਇੱਕ ਦਿਨ ਦੀ ਟ੍ਰੇਨਿੰਗ ਦੀ ਫੀਸ ਹੈ। 5 ਦਿਨਾਂ ਦੀ ਟ੍ਰੇਨਿੰਗ ਹੈ ਤੇ 50 ਰੁਪਏ ਦੇ ਵਿੱਚ ਤੁਸੀਂ ਆਪਣੀ ਇਸ ਟ੍ਰੇਨਿੰਗ ਨੂੰ ਪੂਰਾ ਕਰ ਲਓਗੇ। ਤੇ ਸਰਟੀਫਿਕੇਟ ਕੋਰਸ ਹੈ, ਭਾਰਤ ਸਰਕਾਰ ਵੱਲੋਂ ਸਰਟੀਫਿਕੇਟ ਕੋਰਸ ਹੈ, ਤੁਹਾਨੂੰ ਸਰਟੀਫਿਕੇਟ ਮਿਲੇਗਾ ਕੇਂਦਰ ਸਰਕਾਰ ਵੱਲੋਂ ਕਿ ਤੁਸੀਂ ਇਹ ਕੰਮ ਸਿੱਖਿਆ ਹੋਇਆ ਹੈ ਤੇ ਤੁਸੀਂ ਇਸ ਕੰਮ ਨੂੰ ਆਪਣੀ ਦੁਕਾਨਦਾਰੀ ਵਜੋਂ ਚਲਾ ਸਕਦੇ ਹੋ। ਇਸੇ ਤਰ੍ਹਾਂ ਜੇਕਰ ਮੈਂ ਵੀਰਾਂ ਦੀ ਗੱਲ ਕਰਾਂ ਤਾਂ ਵੀਰਾਂ ਦੇ ਲਈ ਇਸ ਕੋਰਸ ਦੀ, ਇਸ ਸਰਟੀਫਿਕੇਟ ਕੋਰਸ ਦੀ ਜਿਹੜੀ ਫੀਸ ਹੈ ਉਹ ਜਿਹੜੀ ਹੈ ਉਹ ਹੈਗੀ ਹੈ 100 ਰੁਪਇਆ 5 ਦਿਨਾਂ ਦੀ ਫੀਸ। ਮਤਲਬ ਉਹਨਾਂ ਲਈ 20 ਰੁਪਏ ਇੱਕ ਦਿਨ ਦੀ ਫੀਸ ਹੈ ਇਸੇ ਕੋਰਸ ਦੀ, ਸਾਬਣ ਸਰਫ ਬਣਾਉਣ ਦੇ ਕੋਰਸ ਦੀ, ਜਿਹੜਾ ਕਿ ਸਰਟੀਫਿਕੇਟ ਕੋਰਸ ਹੈ। ਤੇ ਔਰਤਾਂ ਦੇ ਲਈ ਇਹ ਫੀਸ ਜਿਹੜੀ ਹੈ 10 ਰੁਪਏ ਰੋਜ਼ਾਨਾ ਹੈ। ਔਰਤਾਂ ਦੇ ਲਈ 5 ਦਿਨ ਦੀ ਫੀਸ ਹੈਗੀ ਹੈ 50 ਰੁਪਏ, ਮਰਦਾਂ ਦੇ ਲਈ 5 ਦਿਨ ਦੇ ਇਸ ਕੋਰਸ ਦੀ ਫੀਸ ਹੈਗੀ ਹੈ 100 ਰੁਪਇਆ।
ਇਹ ਕੋਰਸ ਜਿਹੜਾ ਹੈ ਕ੍ਰਿਸ਼ੀ ਵਿਗਿਆਨ ਕੇਂਦਰ ਰੌਣੀ ਦੇ ਵਿੱਚ ਨਾਭਾ ਪਟਿਆਲਾ ਰੋਡ ਦੇ ਉੱਤੇ ਇਹ ਕੇਂਦਰ ਸਥਿਤ ਹੈ। ਇੱਥੇ ਇਹ ਕੋਰਸ ਤੁਹਾਨੂੰ ਕਰਵਾਇਆ ਜਾਏਗਾ। 5 ਦਿਨਾਂ ਦੇ ਲਈ ਇਹ ਕੋਰਸ ਤੁਸੀਂ ਕਰਨਾ ਹੈ, ਸਰਟੀਫਿਕੇਟ ਕੋਰਸ ਹੈ। ਤੇ ਇਸ ਕੋਰਸ ਦੀਆਂ ਜਿਹੜੀਆਂ ਤਰੀਕਾਂ ਨੇ, 27 ਨਵੰਬਰ ਤੋਂ ਲੈ ਕੇ 3 ਦਸੰਬਰ ਤੱਕ ਇਹ ਕੋਰਸ ਜਿਹੜਾ ਹੈ ਕਰਵਾਇਆ ਜਾਣਾ ਹੈ। ਸਾਰੇ ਕਿਸਾਨ ਵੀਰ, ਭੈਣਾਂ, ਘਰੇਲੂ ਸੁਆਣੀਆਂ, ਜਿਹੜੇ ਵੀ ਰੁਜ਼ਗਾਰ ਦੇ ਚਾਹਵਾਨ ਨੇ, ਮਤਲਬ ਸਿਰਫ ਕਿਸਾਨੀ ਧੰਦੇ ਨਾਲ ਜੁੜੇ ਹੋਏ ਨਹੀਂ, ਜਿਹੜੇ ਵੀ ਰੁਜ਼ਗਾਰ ਦੇ ਚਾਹਵਾਨ ਨੇ, ਉਹ ਇਸ ਕੇਂਦਰ ਦੇ ਵਿੱਚ ਜ਼ਰੂਰ ਜਾਣ ਤੇ ਤੁਸੀਂ ਉੱਥੇ ਜਾ ਕੇ ਇਸ ਕੋਰਸ ਦੇ ਵਿੱਚ ਦਾਖਲਾ ਲੈ ਕੇ ਸਿਖਲਾਈ ਪ੍ਰਾਪਤ ਕਰਕੇ ਆਪਣਾ ਕੰਮ ਸ਼ੁਰੂ ਕਰ ਸਕਦੇ ਹੋ। ਇਸ ਤੋਂ ਬਿਨਾਂ ਹੁਣ ਜਿਹੜੇ ਪਟਿਆਲੇ ਦੇ ਨੇੜਲੇ ਇਲਾਕਿਆਂ ਦੇ ਨੇ, ਉਹ ਤਾਂ ਇੱਥੇ ਪਹੁੰਚ ਜਾਣਗੇ, ਵਿਜ਼ਿਟ ਕਰ ਲੈਣਗੇ। ਫੋਰ ਐਗਜ਼ਾਮਪਲ ਕਿ ਫਤਿਹਗੜ੍ਹ ਸਾਹਿਬ ਤੋਂ ਚਲੇ ਗਏ ਉੱਥੇ, ਹੈ ਨਾ, ਜਾਂ ਪਟਿਆਲਾ ਤੋਂ ਚਲੇ ਗਏ, ਸੰਗਰੂਰ ਤੋਂ ਚਲੇ ਗਏ। ਪਰ ਜਿਹੜੇ ਆਡੀਅੰਸ ਜਿਹੜੀ ਹੈਗੀ ਹੈ, ਜਿਹੜੇ ਦੂਰੋਂ ਨੇ, ਤਾਂ ਤੁਸੀਂ ਆਪਣੇ ਨੇੜਲੇ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ ਅਜਿਹੀਆਂ ਟ੍ਰੇਨਿੰਗਸ ਦੇ ਬਾਰੇ 'ਚ ਜ਼ਰੂਰ ਪਤਾ ਕਰ ਸਕਦੇ ਹੋ ਕਿ ਤੁਹਾਡੇ ਇੱਥੇ ਜਿਹੜੀਆਂ ਟ੍ਰੇਨਿੰਗਸ ਨੇ ਇਹ ਕਦੋਂ ਲੱਗਦੀਆਂ। ਇਹਨਾਂ ਟ੍ਰੇਨਿੰਗਸ ਦਾ ਵੱਧ ਤੋਂ ਵੱਧ ਜਿਹੜਾ ਲਾਹਾ ਹੈ ਉਹ ਤੁਸੀਂ ਉਠਾ ਸਕਦੇ ਹੋ। ਜਿਵੇਂ ਮੈਂ ਇੱਕ ਐਗਜ਼ਾਮਪਲ ਦੱਸੀ ਭੈਣ ਭਿੰਦਰ ਕੌਰ ਹੋਰਾਂ ਦੀ ਕਿ ਜਿਨ੍ਹਾਂ ਨੇ ਇੱਥੋਂ ਹੀ ਕ੍ਰਿਸ਼ੀ ਵਿਗਿਆਨ ਕੇਂਦਰ ਤੋਂ ਡਾਕਟਰ ਗੁਰਉਪਦੇਸ਼ ਕੌਰ ਹੋਰਾਂ ਕੋਲੋਂ ਟ੍ਰੇਨਿੰਗ ਲਈ ਸੀ ਤੇ ਇਸ ਤੋਂ ਬਾਅਦ ਉਹ ਹਰ ਮਹੀਨੇ ਕਹਿੰਦੇ ਕਿ ਮੈਂ 10 ਤੋਂ 15 ਹਜ਼ਾਰ ਦਾ ਸਾਬਣ ਘਰ ਤੋਂ ਹੀ ਬਣਾ ਕੇ ਸਾਬਣ ਸਰਫ ਮੈਂ ਵੇਚ ਦਿੰਨੀ ਆ। ਇਸੇ ਤਰ੍ਹਾਂ ਭੈਣ ਚਰਨਜੀਤ ਕੌਰ ਹੋਰੀ ਨੇ, ਘਨੌਰ ਨੇੜਲੇ ਇੱਕ ਪਿੰਡ ਦੇ ਨੇ ਉਹ, ਤੇ ਉਹਨਾਂ ਨੇ ਦੱਸਿਆ ਸੀ, ਕਹਿੰਦੇ ਕਿ ਮੈਂ ਇੱਕ ਦਿਨ ਦੇ ਵਿੱਚ ਕ੍ਰਿਸ਼ੀ ਵਿਗਿਆਨ ਕੇਂਦਰ ਦੀ ਮਦਦ ਦੇ ਨਾਲ ਮੈਂ 15,000 ਦਾ ਕੱਪੜਾ ਲੈ ਕੇ ਗਈ ਸੀ ਤੇ ਫਿਰ ਮੈਂ ਉਹੀ ਕੱਪੜਾ ਇੱਕ ਐਗਜ਼ੀਬਿਸ਼ਨ ਦੇ ਵਿੱਚ 75,000 ਰੁਪਏ ਦਾ ਵੇਚਿਆ। ਤਾਂ ਇਹ ਜਿਹੜੀ ਉਹਨਾਂ ਦੀ ਕ੍ਰਿਸ਼ੀ ਵਿਗਿਆਨ ਕੇਂਦਰ ਦੀ ਜਿਹੜੀ ਟ੍ਰੇਨਿੰਗ ਦੇ ਨਾਲ ਹੀ ਸੰਭਵ ਹੋਇਆ। ਇਸੇ ਤਰ੍ਹਾਂ ਪਟਿਆਲਾ ਨੇੜਲੇ ਇੱਕ ਪਿੰਡ ਦੇ ਕਲਿਆਣ ਤੋਂ ਨੇ ਭੈਣ ਗੁਰਪ੍ਰੀਤ ਕੌਰ ਹੋਰੀ। ਭੈਣ ਗੁਰਪ੍ਰੀਤ ਦੱਸਦੇ ਆ ਇਸ ਕੇਂਦਰ ਦੇ ਬਾਰੇ ਚ, ਉਹ ਕਹਿੰਦੇ ਕਿ ਮੈਂ ਕ੍ਰਿਸ਼ੀ ਵਿਗਿਆਨ ਕੇਂਦਰ ਤੋਂ ਟ੍ਰੇਨਿੰਗ ਲੈ ਕੇ 1.5 ਕਿਲੋ ਟਮਾਟਰ ਤੋਂ ਅਚਾਰ ਬਣਾਉਣਾ ਸ਼ੁਰੂ ਕੀਤਾ ਸੀ ਤੇ ਫਿਰ ਇੱਕ ਦਿਨ ਅਜਿਹਾ ਵੀ ਆਇਆ ਕਿ ਮੈਂ ਇੱਕ ਦਿਨ ਦੇ ਵਿੱਚ 1.5 ਲੱਖ ਰੁਪਏ ਦਾ ਅਚਾਰ ਜਿਹੜਾ ਹੈ ਉਹਨਾਂ ਨੇ ਕ੍ਰਿਸ਼ੀ ਵਿਗਿਆਨ ਕੇਂਦਰ ਦੀ ਮਦਦ ਦੇ ਨਾਲ ਵੇਚਿਆ। ਇਹ ਉਹ ਕੇਂਦਰ ਨੇ, ਇਹ ਉਹ ਸਰਕਾਰੀ ਸੰਸਥਾਵਾਂ ਨੇ ਜਿਹੜੀਆਂ ਤੁਹਾਨੂੰ ਆਤਮ ਨਿਰਭਰ ਬਣਾਉਣਗੀਆਂ, ਜਿਨ੍ਹਾਂ ਦਾ ਕੰਮ ਤੁਹਾਨੂੰ ਠੱਗਣਾ ਆ, ਤੁਹਾਡੇ ਤੋਂ ਕਮਾਈ ਕਰਨੀ ਨਹੀਂ ਹੈ, ਤੁਹਾਨੂੰ ਆਰਥਿਕ ਤੌਰ ਤੇ ਸਮਰੱਥ ਬਣਾਉਣਾ ਹੈ। ਸੋ 27 ਨਵੰਬਰ ਤੋਂ 3 ਦਸੰਬਰ ਤੱਕ ਕ੍ਰਿਸ਼ੀ ਵਿਗਿਆਨ ਕੇਂਦਰ ਰੌਣੀ ਦੇ ਵਿੱਚ ਇਹ ਟ੍ਰੇਨਿੰਗ ਜਿਹੜੀ ਹੈ ਲੱਗ ਰਹੀ ਹੈ। ਡਾਕਟਰ ਗੁਰਉਪਦੇਸ਼ ਕੌਰ ਉਸ ਕੇਂਦਰ ਦੇ ਡਾਇਰੈਕਟਰ ਨੇ। ਤੁਸੀਂ ਕ੍ਰਿਸ਼ੀ ਵਿਗਿਆਨ ਕੇਂਦਰ ਰੌਣੀ ਦੇ ਵਿੱਚ ਜਾ ਕੇ ਜ਼ਰੂਰ ਇਹ ਸਿਖਲਾਈ ਜਿਹੜੀ ਹੈ ਪ੍ਰਾਪਤ ਕਰਨੀ ਹੈ। ਜੇਕਰ ਤੁਹਾਨੂੰ ਇਸ ਕੇਂਦਰ ਦਾ ਪੂਰਾ ਐਡਰੈਸ ਚਾਹੀਦਾ ਹੈ, ਮੈਂ ਤੁਹਾਨੂੰ ਉਹ ਵੀ ਦੱਸ ਦਿੰਨੀ ਆ। ਕ੍ਰਿਸ਼ੀ ਵਿਗਿਆਨ ਕੇਂਦਰ ਜਿਹੜਾ ਹੈ ਪਿੰਡ ਰੌਣੀ ਦੇ ਵਿੱਚ ਮੌਜੂਦ ਹੈ। ਬਿਲਕੁਲ ਆਪੋਜ਼ਿਟ ਜਿਹੜਾ ਪਟਿਆਲਾ ਨਾਭਾ ਰੋਡ ਹੈ, ਉਸ ਰੋਡ ਦੇ ਉੱਤੇ ਲਕਸ਼ਮੀ ਫਾਰਮ ਪੈਲਸ ਹੈ। ਉਸ ਪੈਲਸ ਦੇ ਬਿਲਕੁਲ ਆਪੋਜ਼ਿਟ ਹੈ ਕ੍ਰਿਸ਼ੀ ਵਿਗਿਆਨ ਕੇਂਦਰ ਰੌਣੀ। ਲੋਕੇਸ਼ਨ ਬਹੁਤ ਧਿਆਨ ਦੇ ਨਾਲ ਸੁਣਿਓ, ਜਿਨ੍ਹਾਂ ਨੂੰ ਨਹੀਂ ਵੀ ਪਤਾ, ਪਟਿਆਲਾ ਨਾਭਾ ਰੋਡ ਦੇ ਉੱਤੇ ਹੈ ਪਿੰਡ ਰੌਣੀ। ਉਸ ਪਿੰਡ ਦੇ ਉੱਤੇ ਲਕਸ਼ਮੀ ਫਾਰਮ ਪੈਲਸ ਜਿਹੜਾ ਹੈ ਰੋਡ ਦੇ ਉੱਤੇ ਹੀ, ਉਸ ਰੋਡ ਤੋਂ ਬਿਲਕੁਲ ਆਪੋਜ਼ਿਟ ਹੈ ਕ੍ਰਿਸ਼ੀ ਵਿਗਿਆਨ ਕੇਂਦਰ ਰੌਣੀ। ਤੁਸੀਂ ਉਸ ਕੇਂਦਰ ਦੇ ਵਿੱਚ ਪਹੁੰਚਣਾ ਹੈ। 27 ਨਵੰਬਰ ਤੋਂ 3 ਦਸੰਬਰ ਤੱਕ ਜਿਹੜੀ ਇਹ ਟ੍ਰੇਨਿੰਗ ਹੈ, ਇਹ ਲੱਗੇਗੀ ਤੇ ਕਿ ਜਿਹੜੀਆਂ ਸਾਰੀਆਂ ਸਾਡੀਆਂ ਭੈਣਾਂ ਨੇ, ਉਹਨਾਂ ਲਈ 5 ਦਿਨਾਂ ਦੇ ਸਰਟੀਫਿਕੇਟ ਕੋਰਸ ਦੀ ਜਿਹੜੀ ਫੀਸ ਹੈਗੀ ਹੈ, ਉਹ ਫੀਸ ਹੈਗੀ ਹੈ 50 ਰੁਪਏ ਤੇ ਵੀਰਾਂ ਦੇ ਲਈ ਇਸ ਕੋਰਸ ਦੀ ਫੀਸ ਹੈਗੀ ਹੈ 100 ਰੁਪਇਆ। ਸਾਰੇ ਆਰਥਿਕ ਤੌਰ ਤੇ ਸਮਰੱਥ ਹੋਣ, ਸਭ ਦੀ ਵੱਧ ਤੋਂ ਵੱਧ ਮਦਦ ਹੋ ਸਕੇ, ਇਹੀ ਮੇਰੀ ਕੋਸ਼ਿਸ਼ ਹੈ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਪ੍ਰੋਗਰਾਮ ਤੁਹਾਨੂੰ ਕਿਵੇਂ ਦਾ ਲੱਗਿਆ ਜਾਂ ਜੇਕਰ ਤੁਹਾਨੂੰ ਹੋਰ ਕੋਈ ਵੀ ਜਾਣਕਾਰੀ ਚਾਹੀਦੀ ਹੈ, ਤੁਸੀਂ ਮੇਰੇ ਤੋਂ ਕਮੈਂਟਸ ਦੇ ਵਿੱਚ ਪੁੱਛ ਸਕਦੇ ਹੋ। ਮੈਂ ਸਾਰਿਆਂ ਦੇ ਸਵਾਲਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੀ। ਤੇ ਜੇਕਰ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇ ਲਈ Randeep Pandher Official ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਇਸ ਦੇ ਨਾਲ ਹੀ ਪ੍ਰੋਗਰਾਮ ਦਾ ਵੇਲਾ ਮੁੱਕਦਾ ਹੈ। ਹੁਣ ਦਿਓ ਇਜਾਜ਼ਤ।